ਡੀਐਸਪੀ ਸਾਹਿਬ, ਪੂਰਾ 1 ਮਹੀਨਾ ਹੋ ਗਿਆ ਮੇਰਾ ਭਰਾ ਦੇ ਕਤਲ ਹੋਏ ਨੂੰ। ਬੜੀ ਸ਼ਰਮ ਦੀ ਗੱਲ ਹੈ ਕਿ ਹਜੇ ਤੱਕ ਪੁਲਿਸ ਨੂੰ ਕੋਈ ਸੁਰਾਗ ਵੀ ਨਹੀਂ ਲੱਭਿਆ।
ਜਗਰੂਪ ਸਿੰਘ, ਅਸੀਂ ਪੂਰੀ ਵਾਹ ਲਾ ਰਹੇ ਹਾਂ। ਅਸੀਂ ਤਾਂ ਆਪਣਾ ਕੰਮ ਕਰ ਹੀ ਰਹੇ ਹਾਂ। ਸਾਡੇ ਕੋਲੇ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਜਿਹਦੇ ਨਾਲ ਅਸੀਂ ਮੁਜਰਮ ਨੂੰ ਲੱਭ ਲਈਏ। ਤੁਸੀਂ ਸਬਰ ਕਰੋ, ਸਾਰਾ ਕੁਝ ਹੋ ਜਾਵੇਗਾ।
ਸਬਰ ਕਿਵੇਂ ਕਰ ਲਈਏ ਡੀਐਸਪੀ ਸਾਹਿਬ? ਕਿਸੇ ਕੁੱਤੇ ਬਿੱਲੀ ਨੂੰ ਨਹੀਂ ਮਾਰਿਆ, ਮੇਰੇ ਸਕੇ ਭਰਾ ਨੂੰ ਮਾਰਿਆ ਕਿਸੇ ਨੇ।
ਜਗਰੂਪ ਸਿੰਘ, ਮੈਂ ਪਹਿਲਾਂ ਵੀ ਤੁਹਾਨੂੰ ਪੁੱਛਿਆ ਸੀ, ਜੇ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈ ਜਾਂ ਕੋਈ ਪੁਰਾਣੀ ਦੁਸ਼ਮਣੀ ਹੈ, ਉਹ ਮੈਨੂੰ ਖੁੱਲ੍ਹ ਕੇ ਦੱਸ ਦਿਓ ਤੁਸੀਂ।
ਡੀਐਸਪੀ ਸਾਹਿਬ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਤੇ ਹੁਣ ਵੀ ਮੇਰਾ ਉਹੀ ਜਵਾਬ ਹੈ। ਨਾ ਹੀ ਤਾਂ ਸਾਨੂੰ ਕਿਸੇ ਤੇ ਕੋਈ ਸ਼ੱਕ ਹੈ ਤੇ ਨਾ ਹੀ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਹੈ।
ਕੋਈ ਘਰੇਲੂ ਜ਼ਮੀਨ ਜਾਇਦਾਦ ਪਿੱਛੇ ਕੋਈ ਆਪਸੀ ਝਗੜਾ ਹੋਵੇ, ਪਰਿਵਾਰਕ ਮਸਲੇ ਹੋਣ, ਉਹ ਦੱਸ ਦਿਓ।
ਜ਼ਮੀਨ ਜਾਇਦਾਦ ਦਾ ਰੌਲਾ ਕੋਈ ਵੀ ਨਹੀਂ ਸਾਡੇ ਘਰੇ ਡੀਐਸਪੀ ਸਾਹਿਬ। ਮੇਰੇ ਭਰਾ ਦੀ ਕੋਈ ਔਲਾਦ ਨਹੀਂ ਸੀ ਤੇ ਮੇਰੇ ਵੀ ਇਕੱਲੀ ਇੱਕ ਲੜਕੀ ਹੈ।
ਤੇ ਕਰਨੈਲ ਸਿੰਘ ਦੀ ਜਿਹੜੀ ਜ਼ਮੀਨ ਸੀਗੀ, ਉਹਦਾ ਹੁਣ ਕੌਣ ਵਾਰਸ ਹੈ?
ਜ਼ਮੀਨ ਤਾਂ ਮੇਰੇ ਭਰਾ ਨੇ ਪਹਿਲਾਂ ਹੀ ਮੇਰੀ ਧੀ ਮਨਜੋਤ ਕੌਰ ਦੇ ਨਾਮ ਲਵਾਤੀ ਸੀ। ਮੇਰੀ ਧੀ ਤੇ ਮੇਰਾ ਜਵਾਈ ਪਰਮਵੀਰ ਸਾਡੇ ਨਾਲ ਹੀ ਰਹਿੰਦੇ ਆ।
ਜਗਰੂਪ ਸਿੰਘ, ਤੁਸੀਂ ਬੇਫਿਕਰ ਹੋ ਜਾਓ, ਅਸੀਂ ਜਲਦੀ ਕਾਤਲ ਤੱਕ ਪਹੁੰਚ ਜਾਵਾਂਗੇ। ਅੱਜ ਤਾਂ ਮੈਂ ਬਹੁਤ ਜਲਦੀ ਦੇ ਵਿੱਚ ਹਾਂ। ਸੀਐਮ ਸਾਹਿਬ ਦਾ ਦੌਰਾ ਹੈ ਕੱਲ੍ਹ ਨੂੰ ਮਲੋਟ, ਮੈਂ ਉਸ ਜਗ੍ਹਾ ਦਾ ਦੌਰਾ ਕਰਨ ਵਾਸਤੇ ਜਾਣਾ ਹੈ। ਮੈਂ ਇਸ ਕੰਮ ਤੋਂ ਫ੍ਰੀ ਹੋ ਜਾਂ, ਫਿਰ ਮੈਂ ਪੂਰੀ ਫੋਰਸ ਇਸ ਕੰਮ ਤੇ ਲਾ ਦਿਆਂਗਾ। ਤੁਸੀਂ ਚਿੰਤਾ ਨਾ ਕਰਨਾ, ਕਾਤਲ ਜਲਦੀ ਸਾਡੇ ਹੱਥਾਂ ਦੇ ਵਿੱਚ ਹੋਵੇਗਾ। ਹੁਣ ਤੁਸੀਂ ਜਾ ਸਕਦੇ ਹੋ ਜਗਰੂਪ ਸਿੰਘ।
ਚਲ ਠੀਕ ਹੈ ਡੀਐਸਪੀ ਸਾਹਿਬ।
ਹਰੀ ਸਿੰਘ। ਹਾਂਜੀ ਸਰ। ਗੱਡੀ ਕੱਢੋ ਜਲਦੀ।
ਪਾਉਣਾ ਪੱਠੇ, ਖੜ ਜਾ, ਕਾਹਲੀ ਕਾਹਤੋਂ ਪੈਨੀ ਆ? ਦੁੱਧ ਨਹੀਂ ਭੋਰਾ ਦਿੰਦੀ ਤੇ ਪੱਠਿਆਂ ਵਾਰੀ ਮੂਹਰੇ ਹੁੰਦੀ ਆ। ਖੜ ਜਾ, ਪਾਉਣਾ ਤੈਨੂੰ ਵੀ ਮੈਂ ਪੱਠੇ। ਪਾਉਣਾ, ਪਾਉਣਾ, ਤੈਨੂੰ ਵੀ ਪਾਉਣਾ, ਕਾਹਲੀ ਕਾਹਤੋਂ ਪੈਨੀ ਆ? ਖੜ ਜਾ, ਪਾਉਣਾ ਪੱਠੇ ਤੈਨੂੰ ਮੈਂ। ਦੁੱਧ ਭੋਰਾ ਨਹੀਂ ਦਿੰਦੀਆਂ, ਪੱਠਿਆਂ ਵਾਰੀ ਮੂਹਰੇ ਹੋ ਹੋ ਬਹਿੰਦੀਆਂ। ਗੰਡਾ ਸਿਉਂ ਵੀ ਝਾਕੀ ਜਾਂਦਾ ਹੋਊਗਾ, ਉਹਨੂੰ ਵੀ ਪਾਉਣੇ ਆ ਪੱਠੇ ਚੱਲ ਕੇ। ਗੰਡਾ ਸਿਆਂ, ਕਿਉਂ ਅੱਖਾਂ ਜਿਹੀਆਂ ਕੱਢਦਾ ਰਹਿਣਾ, ਡਰਾਉਣਾ ਕਿਉਂ? ਤੈਨੂੰ ਵੀ ਪਾਉਣਾ ਪੱਠੇ ਮੈਂ, ਐਂ ਕਾਹਤੋਂ ਕਰਦਾ ਤੂੰ? ਖਾ ਲਾ ਗੰਡਾ ਸਿਆਂ, ਖਾ ਲਾ। ਉਹ ਪਾਉਣਾ ਪੱਠੇ, ਖੜ ਜਾ, ਪਾਉਣਾ।
ਉਹ ਗੇਜਾ।
ਹਾਂਜੀ ਸਰਦਾਰ ਜੀ।
ਉਰੇ ਆ, ਗੱਲ ਸੁਣ।
ਹਾਂਜੀ ਹਾਂਜੀ ਸਰਦਾਰ ਜੀ।
ਉਹ ਗੇਜਾ।
ਹਾਂਜੀ।
ਦਿਮਾਗ ਯਾਰ ਥੋੜਾ ਜਿਹਾ ਅਪਸੈਟ ਆ, ਬੋਤਲ ਲਿਆ ਕੱਢ ਕੇ, ਦਿਮਾਗ ਸੈੱਟ ਕਰੀਏ।
ਲਿਆਉਣਾ ਜੀ, ਲਿਆਉਣਾ। ਰੂ ਫੜਾ ਕੇ ਜਾਵਾਂ, ਫੇਰ ਕੋਈ ਕੰਮ ਕਰਾਂਗੇ। ਲਓ ਸਰਦਾਰ ਜੀ, ਪਾਣੀ ਲਿਆਉਣਾ ਜੀ।
ਲਿਆ ਜਲਦੀ ਕਰ ਯਾਰ।
ਲਿਆਉਣਾ ਜੀ। ਆ ਲਓ ਸਰਦਾਰ ਜੀ।
ਉਹ ਗੇਜਿਆ।
ਹਾਂਜੀ ਹਾਂਜੀ।
ਉਹ ਜਾ ਤੂੰ ਵੀ ਲੈ ਆ ਆਪਦਾ ਭਾਂਡਾ।
ਲਿਆਉਣਾ ਜੀ, ਲਿਆਉਣਾ ਜੀ।
ਤੂੰ ਵੀ ਲਾ ਲਾ ਘੁੱਟ।
ਲਿਆਉਣਾ ਲਿਆਉਣਾ ਜੀ। ਸਰਦਾਰਨੀ ਜੀ, ਪੱਠੇ ਮੈਂ ਪਾਤੇ, ਧਾਰਾਂ ਕੱਢ ਲਿਓ ਤੁਸੀਂ ਜੀ। ਆ ਲਓ ਜੀ ਬਾਲਟੀ।
ਠੀਕ ਹੈ।
ਆ ਲਓ ਸਰਦਾਰ ਜੀ, ਇਹਦੇ ਚ ਹੀ ਪਾ ਦੇ।
ਉਹ ਗੇਜਿਆ।
ਹਾਂਜੀ।
ਉਹ ਕੰਜਰਾ ਕੌਲਾ ਹੀ ਚੱਕ ਲਿਆ ਓਏ।
ਬਸ ਜੀ, ਭਾਂਡਾ ਹੀ ਆਇਆ ਹੋਇਆ ਸੀ ਫਿਰ।
ਭਾਂਡਾ ਯਾਦ ਹੈ, ਕਿੰਨੀ ਕੁ ਪਾਵਾਂ?
ਬਸ ਬਹੁਤ ਹੈ ਜੀ।
ਚੱਲ ਪਾ ਲਾ ਪਾਣੀ ਤੇ ਪੀ ਲੈ। ਗੇਜਿਆ।
ਹਾਂਜੀ ਸਰਦਾਰ ਜੀ।
ਉਹ ਵੈਲ ਪੁਣਾ ਛੱਡਿਆ ਹੀ ਆ, ਭੁੱਲੇ ਨਹੀਂ। ਜੇ ਇੱਕ ਵਾਰੀ ਬਾਈ ਦੇ ਕਾਤਲ ਦਾ ਪਤਾ ਲੱਗ ਜੇ ਨਾ, ਤੇ ਸਾਲੇ ਦੇ ਟੋਟੇ ਟੋਟੇ ਕਰਕੇ ਕੁੱਤੇ ਨੂੰ ਪਾ ਦੂੰਗਾ।
ਸਰਦਾਰ ਜੀ, ਬਾਈ ਜੀ ਦੀ ਮੌਤ ਦਾ ਦੁੱਖ ਤਾਂ ਬਹੁਤ ਹੈ, ਭਰਾ ਹੀ ਭਰਾਵਾਂ ਦੀਆਂ ਬਾਹਾਂ ਹੁੰਦੀਆਂ ਨੇ ਜੀ।
ਗੇਜਿਆ।
ਹਾਂਜੀ ਸਰਦਾਰ ਜੀ।
ਬਾਈ ਦਾ ਕਾਤਲ ਤਾਂ ਭਲਾ ਸਾਲਾ ਪਤਾਲ 'ਚ ਹੀ ਕਿਉਂ ਨਾ ਲੁਕ ਜੇ, ਉੱਥੋਂ ਵੀ ਲੱਭ ਲਾਂਗੇ।
ਠੀਕ ਹੈ ਸਰਦਾਰ ਜੀ, ਠੀਕ।
ਮਨਪ੍ਰੀਤ।
ਹਾਂਜੀ, ਦੱਸੋ।
ਗੱਲ ਸੁਣ ਕੇ ਜਾਈ ਮੇਰੀ।
ਹਾਂਜੀ ਹਾਂਜੀ, ਦੱਸੋ।
ਭਲਾ ਮਨਜੋਤ ਤੇ ਪਰਮਵੀਰ ਕਿੱਥੇ ਗਏ ਐ?
ਉਹਨਾਂ ਦੇ ਦੋਸਤ ਦਾ ਵਿਆਹ ਸੀ, ਉੱਥੇ ਗਏ ਨੇ ਦੋਨੇ। ਤੇ ਤੁਸੀਂ ਹੁਣ ਨਾ ਬਹੁਤ ਪੀ ਲਈ, ਬਾਹਲੀ ਪੀਣੀ ਠੀਕ ਨਹੀਂ ਹੈਗੀ, ਤੇ ਹੁਣ ਰੋਟੀ ਖਾ ਕੇ ਪੈ ਜਾਓ।
ਚੱਲ ਠੀਕ ਹੈ।
ਹਾਂ, ਅੱਗੇ ਜਿਆ ਨਾਲ ਤੂੰ ਵੀ ਕੌਲਾ ਚੱਕ ਤੇ ਰੋਟੀ ਪਵਾ ਕੇ ਵਗ ਜਾ ਘਰੇ।
ਚਲ ਠੀਕ ਹੈ ਸਰਦਾਰ ਜੀ।
ਮੇਰੀ ਸੱਜੀ ਬਾਂਹ ਟੁੱਟ ਗਈ, ਹੁਣ ਮੈਂ ਕੀ ਕਰਾਂ? ਚੱਲ ਵੇਹਨੇ ਆ।
ਕਰਨੀਆਂ ਇਹੋ ਜਿਹੀਆਂ, ਵਿਆਹ ਤੇ ਬਹੁਤ ਇੰਜੋਏ ਕੀਤਾ। ਨਾਲੇ ਹੈ ਵੀ ਆਪਣੇ ਨਜ਼ਦੀਕ ਸੀ।
ਮੰਮੀ ਜਾਂਦੇ ਤਾਂ ਵੀ ਫਿਰ ਕੀ ਕਰੀਏ?
ਜਾਣਾ ਆਪਾਂ ਗੱਡੀ ਤੇ ਸੀ, ਗੱਡੀ ਉਹ ਡੈਡੀ ਲੈ ਗਏ।
ਚੱਲ ਕੋਈ ਨੀ, ਬਾਈਕ ਤੇ ਵੀ
ਚਲਦੇ ਬਾਹਰ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਆ ਗਏ ਤੁਸੀਂ?
ਹਾਂਜੀ।
ਮਾਂ ਸਦਕੇ, ਬਹਿ ਜਾਓ, ਪਾਣੀ ਲੈ ਕੇ ਆਉਣੀ ਆ ਮੈਂ ਤੁਹਾਡੇ ਵਾਸਤੇ।
ਨਾ ਬੈਠ ਜਾਓ ਮੰਮੀ ਜੀ, ਪਾਣੀ ਪੂਣੀ ਦੀ ਕਿਸੇ ਚੀਜ਼ ਦੀ ਲੋੜ ਨਹੀਂ।
ਬਹਿ ਜਾਓ ਹੁਣ, ਐਨੇ ਚਿਰ ਦੇ ਆਏ ਹੋ, ਮੈਂ ਲਿਆਉਣੀ ਆ ਪਾਣੀ।
ਨਹੀਂ ਮੰਮੀ ਜੀ, ਕਿਸੇ ਚੀਜ਼ ਦੀ ਲੋੜ ਨਹੀਂ। ਅੱਜ ਤੁਸੀਂ ਸਾਡੇ ਲਈ ਰੋਟੀ ਵੀ ਨਾ ਪਕਾਇਓ, ਅਸੀਂ ਉੱਥੋਂ ਚੱਲਣ ਲੱਗਿਆ, ਰੋਟੀ ਪਾਣੀ ਖਾ ਕੇ ਆ, ਫੁੱਲ ਹੋ ਗਏ ਆ।
ਤੇ ਫਿਰ ਮੈਂ ਐਵੇਂ ਸਬਜ਼ੀ ਕੱਟੀ ਜਾਂਦੀ ਸੀ।
ਨਹੀਂ ਮੰਮੀ। ਨਾ ਬੇਬੇ, ਮੇਰੇ ਵਾਸਤੇ ਤਾਂ ਇੱਕ ਰੋਟੀ ਪਕਾ ਦੇ। ਮੈਨੂੰ ਤਾਂ ਓਨਾ ਚਿਰ ਸਬਰ ਨਹੀਂ ਆਉਂਦਾ ਜਿੰਨਾ ਚਿਰ ਤੇਰੇ ਹੱਥ ਦੀ ਪੱਕੀ ਇੱਕ ਰੋਟੀ ਨਾ ਖਾ ਲਵਾਂ।
ਲੈ ਦੇਖਿਆ, ਮੇਰੀ ਧੀ ਨੂੰ ਤਾਂ ਮੇਰੇ ਬਿਨਾਂ ਸਬਰ ਹੀ ਨਹੀਂ ਆਉਂਦਾ। ਤੂੰ ਤਾਂ ਜ਼ਰੂਰ ਖਾਵੇਂਗੀ ਰੋਟੀ। ਆਉਣੀ ਆ ਮੈਂ ਰੋਟੀ ਲੈ ਕੇ।
ਮਾਤਾ, ਤੇਰੇ ਹੱਥ ਦੀ ਚੂਰੀ ਤਾਂ ਕਦੇ ਨਹੀਂ ਮੈਨੂੰ ਭੁੱਲਦੀ। ਜ਼ਿੰਦਗੀ 'ਚ ਮਾਂ ਦੇ ਨਾਲ ਬਿਤਾਏ ਥੋੜੇ ਜਿਹੇ ਪਲ ਵੀ ਕਦੇ ਨਹੀਂ ਭੁੱਲ ਸਕਦਾ।
ਆ ਪਰਮਵੀਰ, ਕਿਹੜੀਆਂ ਸੋਚਾਂ 'ਚ ਗਵਾਚ ਗਿਆ ਤੂੰ? ਕੀ ਹੋਇਆ?
ਕੀ ਕਿਹਾ ਮੰਮੀ ਜੀ?
ਮੈਂ ਤਾਂ ਐਂ ਕਹਿੰਦੀ ਸੀ ਵੀ ਟਾਈਮ ਬਹੁਤ ਮਾੜਾ ਹੈ, ਵੇਲੇ ਕੁਵੇਲੇ ਐਵੇਂ ਬਾਹਰ ਨਾ ਜਾਇਆ ਕਰੋ ਤੁਸੀਂ।
ਮੰਮੀ ਜੀ, ਤੁਸੀਂ ਐਵੇਂ ਕਿਸੇ ਗੱਲ ਦੀ ਟੈਨਸ਼ਨ ਨਾ ਲਿਆ ਕਰੋ, ਆਪਣੀ ਕਿਹੜਾ ਕਿਸੇ ਨਾਲ ਕੋਈ ਦੁਸ਼ਮਣੀ ਹੈ।
ਦੁਸ਼ਮਣੀ ਤਾਂ ਤੇਰੇ ਤਾਏ ਦੀ ਵੀ ਕਿਸੇ ਨਾਲ ਨਹੀਂ ਸੀ, ਪਰ ਇੱਕ ਮਹੀਨਾ ਹੋ ਗਿਆ, ਕੋਈ ਸੁਰਾਗ ਨਹੀਂ ਨਿਕਲਿਆ ਹਜੇ ਤੱਕ।
ਮੈਨੂੰ ਤਾਂ ਬਾਹਲਾ ਮੋਹ ਕਰਦਾ ਸੀ ਤਾਇਆ, ਮੈਨੂੰ ਤਾਂ ਇੱਕ ਮਿੰਟ ਨਹੀਂ ਭੁੱਲਦਾ।
ਚਲੋ ਤੁਸੀਂ ਬਿੰਦ ਆਰਾਮ ਕਰ ਲਓ, ਮੈਂ ਰੋਟੀ ਪਕਾਉਣੀ ਆ। ਨਾਲੇ ਚਾਚੀ ਨੂੰ ਸੱਦਿਆ ਸੀ ਮੈਂ ਇੱਥੋਂ ਗੁਆਂਢ ਚੋਂ, ਕੱਲੀ ਸੀ, ਨਾਲੇ ਇਹਨੂੰ ਰੋਟੀ ਖਵਾ ਕੇ ਫੇਰ ਭੇਜੂੰਗੀ।
ਚਲੋ ਠੀਕ ਹੈ ਮੰਮੀ ਜੀ, ਫਿਰ ਅਸੀਂ ਵੀ ਕੱਪੜੇ ਚੇਂਜ ਕਰ।
ਹਾਂ ਕਰ ਲਓ।
ਦੇਖੋ ਹਰੀ ਸਿੰਘ, ਮੈਂ ਤੁਹਾਨੂੰ ਇਸ ਕਰਕੇ ਬੁਲਾਇਆ ਅੱਜ। ਕਰਨੈਲ ਸਿੰਘ ਦਾ ਕਤਲ ਹੋਇਆਂ ਨੂੰ 1 ਮਹੀਨਾ ਹੋ ਗਿਆ। ਦਿਨ ਦਿਹਾੜੇ ਬੇਰਹਿਮੀ ਨਾਲ ਕਤਲ ਹੋ ਜਾਣਾ ਤੇ ਪੁਲਿਸ ਨੂੰ ਕੋਈ ਸੁਰਾਗ ਨਾ ਮਿਲਣਾ ਪੁਲਿਸ ਵਾਸਤੇ ਬੜੀ ਹੇਠੀ ਵਾਲੀ ਗੱਲ ਹੈ।
ਨਹੀਂ ਸਰ, ਮੈਂ 10 ਦਿਨਾਂ ਤੋਂ ਪੂਰੀ ਇਨਕੁਆਇਰੀ ਕਰ ਰਿਹਾ, ਪਰ ਮੈਨੂੰ ਕਤਲ ਦਾ ਕੋਈ ਸੁਰਾਗ ਨਹੀਂ ਮਿਲਿਆ।
ਕਿਤੇ ਉਹਨਾਂ ਦਾ ਪ੍ਰਾਹੁਣਾ ਪਰਮਵੀਰ?
ਨਹੀਂ ਸਰ, ਉਹਦਾ ਹੱਥ ਨਹੀਂ ਹੋ ਸਕਦਾ। ਉਹ ਜਵਾਈ ਜ਼ਰੂਰ ਆ ਜੀ, ਪਰ ਉਹ ਪੁੱਤਾਂ ਤੋਂ ਵੀ ਵੱਧ ਸਮਝਦੇ।
ਇੱਕ ਗੱਲ ਹੈ ਸਰ, ਪਰਮਵੀਰ ਭਲਾ ਕਤਲ ਕਿਉਂ ਕਰੇਗਾ? ਉਹਨੂੰ ਸਾਰੀ ਜ਼ਮੀਨ ਜਾਇਦਾਦ ਤਾਂ ਪਹਿਲਾਂ ਹੀ ਮਿਲ ਚੁੱਕੀ ਹੈ।
ਬਾਹਰ ਕਿਸੇ ਨਾਲ ਕੋਈ ਦੁਸ਼ਮਣੀ ਹੈ ਨਹੀਂ, ਘਰ ਵਿੱਚੋਂ ਕਤਲ ਕੋਈ ਕਰ ਨਹੀਂ ਸਕਦਾ, ਫਿਰ ਕਰਨੈਲ ਸਿੰਘ ਦਾ ਕਤਲ ਕੀਤਾ ਤੇ ਕੀਤਾ ਕਿਹਨੇ ਹੈ?
ਸਰ, ਘਰ ਵਿੱਚ ਆਪਸੀ ਪਿਆਰ ਬਹੁਤ ਆ, ਕਤਲ ਕਰਨ ਦਾ ਸਵਾਲ ਹੀ ਨਹੀਂ ਹੋ ਸਕਦਾ।
ਇਲਾਕੇ ਦੇ ਨਾਮਵਰ ਬੰਦੇ ਦਾ ਕਤਲ ਹੋਇਆ, ਪੁਲਿਸ ਵਾਸਤੇ ਸੁਰਾਗ ਲੱਭਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਸਰ।
ਤੁਸੀਂ ਐਂ ਕਰੋ, ਇਹਦੀ ਬਰੀਕੀ ਨਾਲ ਛਾਣਬੀਣ ਕਰੋ ਤੇ ਦੁਬਾਰਾ ਇਨਕੁਆਇਰੀ ਸ਼ੁਰੂ ਕਰੋ ਤਾਂ ਕਿ ਕਾਤਲ ਲੱਭ ਜਾਵੇ, ਤੇ ਫਿਰ ਮੈਨੂੰ ਦੱਸੋ।
Okay sir.
Okay sir, okay sir.
ਗੰਡਾ ਸਿਆ, ਤੇਰਾ ਮੇਰਾ ਵੀ ਵਿਛੋੜਾ ਪੈਣ ਵਾਲਾ ਹੀ ਆ, ਬਸ ਤੇਰਾ ਵੀ ਥੋੜਾ ਚਿਰ ਦਾ ਟਾਈਮ ਹੀ ਆ, ਆਪਣਾ ਸਾਥ ਵੀ ਕੱਟਾ ਸਿਆ।
ਉਹ ਗੇਜਾ,
ਹਾਂਜੀ ਮੈਂ ਸਰਦਾਰ ਜੀ।
ਉਹ ਤੂੰ ਕੰਜਰਾ ਸਾਰੀ ਦਿਹਾੜੀ ਡੰਗਰਾਂ ਨਾਲ ਹੀ ਗੱਲਾਂ ਕਰਦਾ ਰਹਿਣਾ।
ਬਸ ਜੀ, ਇਹਨੂੰ ਪਾਣੀ ਪਿਆਉਂਦਾ ਸੀਗਾ ਜੀ।
ਪਾਣੀ ਤਾਂ ਪਿਆਉਂਦਾ ਸੀ, ਤੈਨੂੰ ਕਿਹੜੇ ਪੰਡਤ ਨੇ ਦੱਸਤਾ ਵੀ ਵਿਛੋੜਾ ਪੈਣ ਵਾਲਾ? ਉਹ ਕਿਧਰੇ ਨਹੀਂ ਤੂੰ ਮਰਨ ਲੱਗਿਆ ਕਿ ਘਰ ਛੱਡ ਕੇ ਜਾਣ ਦੀ ਤਿਆਰੀ ਆ?
ਨਹੀਂ ਸਰਦਾਰ ਜੀ, ਮੈਂ ਤਾਂ ਨਹੀਂ ਜਾਣਾ। ਕੱਟੇ ਦਾ ਦਾਣਾ ਪਾਣੀ ਓਨਾ ਚਿਰ ਹੀ ਹੁੰਦਾ ਜਿੰਨਾ ਚਿਰ ਮੱਝ ਦੁੱਧ ਦਿੰਦੀ ਆ, ਨਹੀਂ ਤਾਂ ਫਿਰ ਕੱਟਿਆਂ ਵਾਲਿਆਂ ਨੂੰ ਫੜਾਉਣਾ ਹੁੰਦਾ ਬਾਅਦ ਚ।
ਉਹ ਪਤੰਦਰਾ, ਮੈਨੂੰ ਤਾਂ ਡਰਾ ਹੀ ਦਿੱਤਾ ਸੀ। ਹੋਰ ਕੱਟੇ ਨੂੰ ਰੱਖ ਕੇ ਆਪਾਂ ਕਿਹੜਾ ਸਰਪੰਚ ਖੜਾ ਕਰਨਾ?
ਨਹੀਂ ਸਰਦਾਰ ਜੀ, ਸੱਚੀ ਗੱਲ ਤਾਂ ਇਹ ਆ ਵੀ ਡੰਗਰਾਂ ਨੂੰ ਪੱਠੇ ਪਾਉਂਦੇ ਪਾਉਂਦੇ ਇਹਨਾਂ ਨਾਲ ਵੀ ਪਿਆਰ ਹੀ ਹੋ ਜਾਂਦਾ, ਇਹਨਾਂ ਦੀ ਭਾਸ਼ਾ ਵੀ ਸਮਝ ਆਉਣ ਲੱਗ ਪੈਂਦੀ ਹੈ ਜੀ। ਚਲੋ ਮੈਂ ਕਰਦਾ ਕੰਮ ਜੀ।
ਗੇਜੇ, ਤੂੰ ਹਰਨਾਮੇ ਹੋਰਾਂ ਦੇ ਘਰੇ ਜਾ ਕੇ ਕਹਿ ਆਈ ਹਾਲ ਤੇ ਸੁਹਾਗਾ ਛੱਡ ਜਾਣ, ਤੇ ਹਰਨਾਮੇ ਹੋਰਾਂ ਦੇ ਘਰੋਂ ਹੋ ਕੇ ਨਾ ਸਿੱਧਾ ਖੇਤ ਆ ਜੀ, ਤੇ ਮੈਂ ਖੇਤ ਚੱਲਦਾ।
ਹਾਂਜੀ ਸਰਦਾਰ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਇੱਕ ਦੋ ਦਿਨਾਂ ਤੱਕ ਕਣਕ ਤੇ ਬੀਜਾ ਬਜਾਈ ਵਾਲਾ ਕੰਮ ਨਿਬੇੜ ਦਈਏ ਯਾਰ।
ਠੀਕ ਹੈ ਜੀ।
ਉਹ ਗੇਜਾ, ਛੇਤੀ ਆ ਜੀ।
ਠੀਕ ਹੈ ਸਰਦਾਰ ਜੀ, ਠੀਕ ਹੈ। ਕਾਹਦੀ ਗੱਲ ਆ ਯਾਰ, ਐਵੇਂ ਮੱਥੇ ਲੱਗ ਗਿਆ ਪੰਜ ਚੋਂ ਕਮਲਾ ਯਾਰ।
ਉਹ ਗੇਜਿਆ, ਤੈਨੂੰ ਤੇ ਪਾਪਾ ਜੀ ਨੇ ਉਹਦੇ ਕੋਲੇ ਭੇਜਿਆ ਹਰਨਾਮੇ ਕੋਲੇ, ਤੂੰ ਇੱਥੇ ਭੱਜਾ ਫਿਰਦਾ।
ਹਾਂ ਸਰਦਾਰ ਜੀ। ਛੋਟੇ ਸਰਦਾਰ ਜੀ, ਮੇਰੇ ਨੰਬਰਦਾਰ ਮੱਥੇ ਲੱਗ ਗਿਆ ਜੀ, ਮੇਰਾ ਕੰਮ ਨਹੀਂ ਬਣਨਾ।
ਓਏ ਐਵੇਂ ਵਹਿਮਾਂ ਭਰਮਾਂ 'ਚ ਨਹੀਂ ਪਈਦਾ ਹੁੰਦਾ। ਜਾ ਪਹਿਲਾਂ ਹਰਨਾਮੇ ਘਰੇ ਜਾ ਕੇ ਫਿਰ ਹਰਨੇਕ ਟਾਇਲਰ ਕੋਲੋਂ ਮੇਰੇ ਕੱਪੜੇ ਫੜ ਲਿਆਈ।
ਛੋਟੇ ਸਰਦਾਰ ਜੀ, ਸਰਦਾਰ ਜੀ ਤਾਂ ਮੈਨੂੰ ਕਹਿ ਰਹੇ ਸੀ, ਕਹਿੰਦੇ ਹਰਨਾਮੇ ਘਰੋਂ ਹੋ ਕੇ ਸਿੱਧਾ ਖੇਤ ਆ ਜੀ।
ਕੋਈ ਗੱਲ ਨਹੀਂ, ਬਾਜ ਦੀ ਖੇਤ ਚਲੇ ਜੀ, ਪਹਿਲਾਂ ਜਾ ਮੇਰਾ ਕੰਮ ਕਰ, ਮੈਂ ਜਾਣਾ ਕਿਤੇ। ਜਾ ਪਹਿਲਾਂ ਕੱਪੜੇ ਫੜ ਕੇ ਲਿਆਈ ਉਧਰ ਜਾ ਕੇ, ਫਿਰ ਉਧਰੋਂ ਕੱਪੜੇ ਫੜ ਕੇ ਲੈ ਕੇ ਆਉਣੇ ਦਰਜੀ ਤੋਂ।
ਚਲੋ ਠੀਕ ਹੈ ਸਰਦਾਰ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ।
ਮਨਜੋਤ,
ਹਾਂਜੀ ਦੱਸੋ।
ਮੈਂ ਨਾ ਕਾਰ ਠੀਕ ਕਰਾ ਲਿਆਵਾਂ, ਤੁਸੀਂ ਹੋ ਤਿਆਰ, ਫਿਰ ਆਪਾਂ ਚੱਲਦੇ ਹਾਂ ਸ਼ਹਿਰ, ਅੱਜ ਸ਼ਾਪਿੰਗ ਕਰਨ ਜਾਂਦੇ।
ਠੀਕ ਹੈ, ਮੈਂ ਤਿਆਰ ਹੁੰਨੀ ਆ, ਜਲਦੀ ਆ ਜਾਣਾ।
ਠੀਕ ਏ।
ਬੀਬੀ, ਮੇਰਾ ਲਾਲ ਦੁਪੱਟਾ ਨਹੀਂ ਮਿਲ ਰਿਹਾ, ਦੇਖਿਆ ਤਾਂ ਨਹੀਂ ਕਿਤੇ?
ਮੈਂ ਤਾਂ ਨਹੀਂ ਦੇਖਿਆ। ਨਾਲੇ ਤੂੰ ਕੋਈ ਜ਼ਰੂਰ ਥੋੜੀ ਆ ਵੀ ਤੂੰ ਇਹੀ ਸੂਟ ਪਾਉਣਾ, ਹੋਰ ਸੂਟ ਪਾ ਜਾ। ਸ਼ਹਿਰ ਹੀ ਜਾਣਾ ਤੂੰ, ਕਿਹੜਾ ਕਿਤੇ ਹੋਰ ਜਾਣਾ?
ਨਹੀਂ ਮੰਮੀ, ਭੂਆ ਜੀ ਕੋਲ ਵੀ ਹੋ ਕੇ ਆਣਾ ਹੈ। ਫਿਰ ਸਾਰੇ ਸੂਟ ਉਹਨਾਂ ਨੇ ਦੇਖੇ ਹੀ ਹੈ, ਮੈਂ ਤਾਂ ਆਹੀ ਪਾ ਕੇ ਜਾਣਾ ਸੀ।
ਚੱਲ ਤੂੰ ਆਪੇ ਲੱਭ ਲਾ, ਮੈਂ ਤਾਂ ਝਾੜੂ ਮਾਰ ਲਾਂ ਸਾਰੇ, ਝਾੜੂ ਮਾਰ ਕੇ ਤੇ ਫਿਰ ਮੈਂ ਧਾਰਾਂ ਕੱਢਣੀਆਂ ਨੇਗੀਆਂ।
ਜਾਓ।
ਸਰਦਾਰ ਮਾਰਤਾ, ਸਰਦਾਰ ਮਾਰਤਾ। ਕੀ ਹੋ ਗਿਆ?
ਆ ਰੌਲਾ ਜਿਹਾ ਕਾਹਦਾ ਪਿਆ ਵੇ? ਬਾਜਾਂ ਕਾਹਦੀਆਂ ਆਈ ਜਾਂਦੀਆਂ ਨੇਗੀਆਂ?
ਓਹੋ ਬੀਬੀ, ਕੋਈ ਝੋਟੇ ਠੱਠੇ ਭਿੜ ਪਏ ਹੋਣੇ ਆ, ਹੋਰ ਰੌਲਾ ਕਾਹਦਾ ਪੈਣਾ? ਜਾਂ ਫਿਰ ਕੋਈ ਵੋਟਾਂ ਵਾਟਾਂ ਵਾਲੇ ਹੋਣਗੇ।
ਨਹੀਂ, ਵਾਹਵਾ ਰੌਲਾ ਜਿਹਾ ਪੈਂਦਾ।
ਮਾਰਤਾ ਓਏ, ਮਾਰਤਾ ਓਏ, ਮਾਰਤਾ, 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 ਮਾਰਤਾ। ਉਹ ਸਰਦਾਰਨੀ ਜੀ, ਸਰਦਾਰਨੀ, ਸਰਦਾਰ ਮਾਰਤਾ।
ਬੇ ਕੀ ਹੋ ਗਿਆ?
ਪਿਸਤੌਲ ਮਾਰਿਆ ਜੀ, ਪਿਸਤੌਲ ਮਾਰਿਆ।
ਕੀ ਹੋ ਗਿਆ?
ਸਰਦਾਰ ਮਾਰਤਾ।
ਕਿਹਨੇ?
ਸਰਦਾਰ ਮਾਰਤਾ ਆਪਣਾ ਸਰਦਾਰ।
ਕਿਹਨੇ ਮਾਰਿਆ?
ਉਹਨੇ ਜੀ, ਉਹਨੇ ਮਾਰਿਆ, ਉਹਨੇ ਮਾਰਿਆ। ਮੋਟਰ ਤੇ ਮਾਰਤਾ ਜੀ, ਮੋਟਰ ਤੇ।
ਕਿਹੜਾ?
ਮੋਟਰ ਤੇ ਮਾਰਤਾ।
ਓਹੋ। ਓਏ ਮੇਰੇ ਰੱਬਾ।
ਸਰਦਾਰ ਮਾਰਤਾ, ਉਹਨੇ ਮਾਰਤਾ, ਉਹਨੇ ਮਾਰਤਾ।
ਕਿੰਨੇ ਮਾਰਤਾ ਸਰਦਾਰ?
ਸਰਦਾਰ ਮਾਰਤਾ, ਸਰਦਾਰ ਮਾਰਤਾ ਜੀ, ਸਰਦਾਰ ਮਾਰਤਾ, ਸਰਦਾਰ ਮਾਰਤਾ।
ਯਾਰ ਬਹੁਤ ਮਾੜਾ ਹੋਇਆ ਯਾਰ, ਆ ਕੀ ਹੋ ਗਿਆ? ਬਹੁਤ ਮਾੜਾ
ਯਾਰ। ਆ ਕੀ ਕਹਿਰ ਵਰਤ ਗਿਆ ਯਾਰ, ਬੰਦਾ ਮਾਰਤਾ।
ਬੰਦਾ ਮਾਰਤਾ ਯਾਰ, ਸਾਹ ਨਹੀਂ ਹੈਗੇ, ਮੁੱਕ ਗਿਆ,
ਮਰਿਆ ਪਿਆ ਯਾਰ ਇਹ। ਤੁਹਾਡੀ ਭੈਣ।
ਕੀ ਭਾਣਾ ਵਰਤ ਗਿਆ ਦੱਸੋ।
ਹੱਦ ਕਰਤੀ ਯਾਰ, ਬੰਦਾ ਹੀ ਮਾਰਤਾ।
ਹਾਏ ਹਾਏ, ਆ ਕੀ ਹੋ ਗਿਆ? ਹਾਏ, ਆ ਕੀ ਹੋ ਗਿਆ? ਸਰਦਾਰ ਜੀ ਉੱਠੋ।
ਕੀ ਹੋ ਗਿਆ?
ਉੱਠੋ। ਹਾਏ ਮੇਰੇ ਰੱਬਾ, ਹਾਏ ਮੈਂ ਲੋਕੋ, ਮੈਂ ਲੁੱਟੀ ਗਈ। ਹਾਏ ਸਰਦਾਰ ਜੀ ਉੱਠੋ।
ਤੁਸੀਂ
ਕਿਹਨੇ ਕੀਤਾ ਇਹ ਸਭ ਕੁਝ?
ਸਾਨੂੰ ਤਾਂ ਪਤਾ ਨਹੀਂ ਜੀ, ਗੇਜੇ ਦੀ ਆਵਾਜ਼ ਸੁਣ ਕੇ ਤਾਂ ਆਏ ਆ ਜੀ।
ਇੱਧਰ ਨੂੰ ਭੱਜਿਆ ਜਾਂਦਾ ਸੀ, ਆਵਾਜ਼ ਸੁਣ ਕੇ ਇੱਧਰ ਅਸੀਂ ਆਣ ਕੇ ਵੇਖਿਆ ਤੇ
ਇਹ ਗੇਜਾ ਕੌਣ ਹੈ?
ਪਤਾ ਨਹੀਂ ਜੀ।
ਗੇਜਾ ਸਾਡਾ ਸੀਰੀ ਹੈ ਜੀ।
ਕਿੱਥੇ ਆਉਣੋ?
ਘਰੇ ਹੈ ਜੀ।
ਹਰੀ ਸਿੰਘ।
ਹਾਂਜੀ ਸਰ।
ਗੇਜੇ ਨੂੰ ਲੈ ਕੇ ਆਓ।
ਹਾਏ ਆ ਕੀ ਹੋ ਗਿਆ?
ਚੁੱਪ ਕਰੋ ਭੈਣ ਜੀ।
ਸਾਹਿਬ ਜੀ
ਚੁੱਪ ਕਰੋ, ਸਾਨੂੰ ਇੱਕ ਵਾਰੀ ਛਾਣਬੀਣ ਕਰ ਲੈਣ ਦਿਓ। ਆਹ ਜ਼ਮੀਨ ਨਾਲ ਲੱਗਦੀ ਕਿਹਦੀ ਹੈ?
ਇਹ ਸਾਰੀ ਜਗਰੂਪ ਦੀ ਹੈ ਜੀ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ?
ਅਸੀਂ ਤਾਂ ਗੇਜੇ ਦੀ ਆਵਾਜ਼ ਸੁਣ ਕੇ ਭੱਜੇ ਆਏ ਜੀ।
ਅੱਛਾ।
ਜਨਾਬ, ਗੇਜੇ ਦਾ ਵੀ ਕਤਲ ਹੋ ਗਿਆ ਜੀ।
ਓਹੋ, ਸੋ ਸੈਡ ਯਾਰ। ਇਸ ਕਤਲ ਦਾ ਇੱਕੋ ਗਵਾਹ ਸੀ, ਉਹਦਾ ਵੀ ਕਤਲ ਹੋ ਗਿਆ। ਬਹੁਤ ਮਾੜੀ ਗੱਲ ਹੈ।
ਬਹੁਤ ਮਾੜੀ ਹੈ।
ਭੈਣ ਜੀ, ਤੁਸੀਂ ਦੱਸੋ, ਤੁਹਾਨੂੰ ਕਿਵੇਂ ਪਤਾ ਲੱਗਿਆ ਕਤਲ ਦਾ?
ਮੈਨੂੰ ਤਾਂ ਗੇਜੇ ਨੇ ਦੱਸਿਆ ਸੀ ਜੀ, ਗੇਜਾ ਰੌਲਾ ਪਾਉਂਦਾ ਆਉਂਦਾ ਸੀਗਾ। ਗੇਜਾ ਸਾਡਾ ਇੱਕ ਸੀਰੀ ਨਹੀਂ, ਉਹ ਇੱਕ ਪਰਿਵਾਰ ਦਾ ਮੈਂਬਰ ਹੀ ਹੈ। ਉਹੀ ਕੁਛ ਕਹੀ ਜਾਂਦਾ ਸੀ, ਉਹ ਤੋਂ ਵੀ ਕੁਛ ਦੱਸਿਆ ਨਹੀਂ ਗਿਆ। ਮੈਂ ਤਾਂ ਰੌਲਾ ਸੁਣ ਕੇ ਬਾਹਰ ਹੀ ਆ ਗਈ।
ਕੋਈ ਨਹੀਂ ਭੈਣ ਜੀ, ਹੌਸਲਾ ਰੱਖੋ। ਕਾਤਲ ਨੂੰ ਅਸੀਂ ਭੱਜਣ ਨਹੀਂ ਦਿੰਦੇ। ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਐ। ਹਰੀ ਸਿੰਘ।
ਹਾਂ ਸਰ।
ਇਹਨਾਂ ਦੋਨਾਂ ਲਾਸ਼ਾਂ ਦਾ ਪੋਸਟਮਾਰਟਮ ਕਰਾ ਕੇ ਇਹਨਾਂ ਦੇ ਹਵਾਲੇ ਕਰ ਦਿਓ।
ਠੀਕ ਹੈ।
ਪਰਮਵੀਰ, ਤੁਸੀਂ ਮੇਰੇ ਨਾਲ ਥਾਣੇ ਚੱਲੋ।
ਤੁਸੀਂ ਇਹਨਾਂ ਨੂੰ ਕਿਉਂ ਲਿਜਾ ਰਹੇ ਹੋ? ਹੁਣ ਸਾਡੇ ਘਰੇ ਇੱਕ ਹੀ ਤਾਂ ਬੰਦਾ ਰਹਿ ਗਿਆ, ਇਹਨਾਂ ਨੇ ਕੀ ਕੀਤਾ ਹੈ?
ਕੋਈ ਗੱਲ ਨਹੀਂ ਬੇਟਾ ਜੀ, ਕੁਝ ਪੁੱਛ ਪੜਤਾਲ ਕਰਨੀ ਹੈ, ਕੁਝ ਗੱਲਾਂ ਪੁੱਛਣੀਆਂ, ਮੈਂ ਹੁਣੇ ਵਾਪਸ ਕਰ ਦੂੰਗਾ।
ਤੁਸੀਂ ਐ ਨਾ ਕਰੋ ਜੀ, ਇਹ ਸਾਡਾ ਜਵਾਈ ਨਹੀਂ, ਸਾਡਾ ਪੁੱਤ ਹੈ।
ਹੁਣ ਸਾਨੂੰ ਇਹਨਾਂ ਦਾ ਹੀ ਤਾਂ ਸਹਾਰਾ ਹੈ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਫਿਕਰ ਨਾ ਕਰੋ। ਮੈਨੂੰ ਇੱਕ ਵਾਰੀ ਥਾਣੇ ਲਿਜਾਣਾ ਪੈਣਾ। ਪਰਮਵੀਰ, ਚੱਲ ਮੇਰੇ ਨਾਲ। ਦੇਖ ਪਰਮਵੀਰ, ਤੂੰ ਪੜ੍ਹਿਆ ਲਿਖਿਆ ਮੁੰਡਾ ਹੈ, ਘਰ ਦਾ ਜ਼ਿੰਮੇਵਾਰ ਮੁੰਡਾ ਹੈ। ਕਾਤਲ ਨੂੰ ਲੱਭਣ ਦੇ ਵਿੱਚ ਤੂੰ ਸਾਡੀ ਮਦਦ ਕਰ।
ਡੀਐਸਪੀ ਸਾਹਿਬ, ਮੈਂ ਤੇ ਆਪ ਚਾਹੁੰਦਾ ਕਾਤਲ ਜਲਦੀ ਤੋਂ ਜਲਦੀ ਸਲਾਖਾਂ ਦੇ ਪਿੱਛੇ ਹੋਵੇ। ਪਹਿਲਾਂ ਤਾਇਆ ਜੀ ਦਾ ਕਤਲ ਹੋਇਆ, ਫਿਰ ਪਾਪਾ ਜੀ ਦਾ ਕਤਲ ਹੋਇਆ, ਫਿਰ ਸਾਡੇ ਸੀਰੀ ਗੇਜੇ ਦਾ ਕਤਲ ਹੋਇਆ। ਮੈਨੂੰ ਤੇ ਆਪ ਬਹੁਤ ਡਰ ਲੱਗ ਰਿਹਾ ਡੀਐਸਪੀ ਸਾਹਿਬ, ਮੈਨੂੰ ਤੇ ਆਪ ਬਹੁਤ ਡਰ ਲੱਗ ਰਿਹਾ।
ਦੇਖ ਪਰਮਵੀਰ, ਕਾਤਲ ਪਹਿਲਾਂ ਤੁਹਾਡੇ ਖੇਤ ਗਿਆ, ਉੱਥੇ ਕਤਲ ਕੀਤਾ, ਫਿਰ ਤੁਹਾਡੇ ਘਰੇ ਆ ਕੇ ਕਤਲ ਕੀਤਾ। ਤੁਹਾਨੂੰ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ?
ਡੀਐਸਪੀ ਸਾਹਿਬ, ਮੈਨੂੰ ਤਾਂ ਕੋਈ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ।
ਪਰਮਵੀਰ, ਇੱਕ ਗੱਲ ਦੱਸ, ਤੁਹਾਡਾ ਰਿਸ਼ਤਾ ਕਿਹਨੇ ਕਰਾਇਆ ਸੀ?
ਸਾਡੀ ਲਵ ਮੈਰਿਜ ਜੀ, ਅਸੀਂ ਪਟਿਆਲਾ ਕਾਲਜ ਵਿੱਚ ਇਕੱਠੇ ਪੜ੍ਹਦੇ ਸੀ।
ਪਰਮਵੀਰ, ਤੇਰੇ ਮਾਤਾ ਪਿਤਾ ਕੀ ਕੰਮ ਕਰਦੇ ਆ?
ਉਹ ਇਸ ਦੁਨੀਆ ਵਿੱਚ ਨਹੀਂ ਰਹੇ।
ਓ ਸੋ ਸੈਡ। ਕੀ ਹੋਇਆ ਸੀ ਉਹਨਾਂ ਨੂੰ?
ਕੁਝ ਸਾਲ ਪਹਿਲਾਂ ਇੱਕ ਐਕਸੀਡੈਂਟ ਹੋਇਆ, ਸਭ ਕੁਝ ਗਵਾਚ ਗਏ।
ਤੁਹਾਨੂੰ ਚੰਡੀਗੜ੍ਹ ਰਹਿੰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਬਸ ਜਦੋਂ ਦੀ ਸੁਰਤ ਸੰਭਾਲੀ।
ਪਰਮਵੀਰ, ਤੁਹਾਡਾ ਪਿਛਲਾ ਪਿੰਡ ਕਿਹੜਾ ਹੈ?
ਪਤਾ ਨਹੀਂ ਜੀ, ਕਦੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ।
ਪਰ ਕਿਉਂ?
ਇੱਥੇ ਮਾਂ-ਬਾਪ ਦਾ ਪਿਆਰ ਹੀ ਇੰਨਾ ਮਿਲਿਆ, ਕਦੇ ਪਿੱਛੇ ਵੱਲ ਮੁੜ ਕੇ ਦੇਖਣ ਦਾ ਮਨ ਨਹੀਂ ਕੀਤਾ।
ਠੀਕ ਹੈ ਪਰਮਵੀਰ, ਤੂੰ ਹੁਣ ਜਾ ਸਕਦਾ ਹੈ। ਜੇ ਦੁਬਾਰਾ ਲੋੜ ਪਈ ਤਾਂ ਦੁਬਾਰਾ ਬੁਲਾਉਂਗਾ ਤੈਨੂੰ।
ਠੀਕ ਹੈ ਸਾਹਿਬ ਜੀ, ਮੈਂ ਚੱਲਦਾ।
ਹਰੀ ਸਿੰਘ, ਬੈਠੋ।
ਹਾਂਜੀ ਸਰ।
ਤੁਹਾਨੂੰ ਪਤਾ ਹੈ, ਇੱਕ ਪਰਿਵਾਰ ਦੇ ਵਿੱਚ 3 ਕਤਲ ਹੋ ਚੁੱਕੇ ਨੇ। ਇਸ ਗੁੱਥੀ ਨੂੰ ਸੁਲਝਾਉਣਾ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ।
ਬਿਲਕੁਲ ਸਰ।
ਬਿਲਕੁਲ ਸਰ। ਸਰ, ਹੁਣ ਆਪਾਂ ਕਰਨਾ ਕੀ ਹੈ ਜੀ?
ਤੁਸੀਂ ਐਂ ਕਰੋ, ਉਹਨਾਂ ਦਾ ਜਮਾਈ ਹੈ ਨਾ ਜਿਹੜਾ ਪਰਮਵੀਰ, ਉਹਦੇ ਪਿਛੋਕੜ ਦਾ ਪਤਾ ਕਰੋ।
ਪਿਛੋਕੜ? ਉਹ ਕਿਵੇਂ ਸਰ ਜੀ?
ਪਿਛੋਕੜ।
ਅੱਛਾ।
ਇਸ ਤੋਂ ਪਹਿਲਾਂ ਕਿਸੇ ਹੋਰ ਦਾ ਕਤਲ ਹੋਵੇ, ਇਸ ਤੋਂ ਪਹਿਲਾਂ ਆਪਾਂ ਕਾਤਲ ਨੂੰ ਲੱਭ ਲਈਏ।
ਬਿਲਕੁਲ ਠੀਕ ਸਰ।
Okay sir.
ਤੁਸੀਂ ਐਂ ਕਰੋ, ਚੰਡੀਗੜ੍ਹ ਜਾਓ, ਜਿੱਥੇ ਪਰਮਵੀਰ ਪੜ੍ਹਦਾ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਪਿਛਲਾ ਪਿੰਡ ਕਿਹੜਾ ਸੀ, ਉਹਦੇ ਮਾਂ-ਬਾਪ ਕੀ ਕਰਦੇ ਸੀ, ਉਹਦਾ ਸਾਰਾ ਪਿਛੋਕੜ ਮੈਨੂੰ ਲਿਆ ਕੇ ਦਿਓ।
ਠੀਕ ਹੈ ਸਰ।
Okay sir.
ਜੇ ਤੁਸੀਂ ਇਹ ਕਰ ਦਿੱਤਾ, ਲੱਗਦਾ ਆਪਾਂ ਕਾਤਲ ਨੂੰ ਜਲਦੀ ਲੱਭ ਲਵਾਂਗੇ।
ਠੀਕ ਹੈ ਜੀ।
ਤੁਸੀਂ ਅੱਜ ਹੀ ਜਾਓ।
ਓਕੇ ਸਰ ਜੀ, ਅਸੀਂ ਅੱਜ ਹੀ ਚਲੇ ਜਾਂਦੇ ਹਾਂ ਜੀ।
ਹੁਣ ਮਿਲੂ ਸ਼ਾਂਤੀ ਮੇਰੇ ਮਾਂ ਪਿਓ ਦੀ ਆਤਮਾ ਨੂੰ। ਹਾਂ ਮਨਜੋਤ।
ਤੁਸੀਂ ਕਿੱਥੇ ਹੋ?
ਮਨਜੋਤ, ਮੈਂ ਨਾ ਥਾਣੇਦਾਰ ਕੋਲੇ ਸੀ, ਕੋਈ ਜ਼ਰੂਰੀ ਗੱਲਾਂ ਕਰਨੀਆਂ ਸੀ।
ਤੁਹਾਨੂੰ ਉਡੀਕ ਉਡੀਕ ਕੇ ਤੇ ਪਾਪਾ ਜੀ ਹੋਰਾਂ ਦਾ ਸੰਸਕਾਰ ਵੀ ਹੋ ਗਿਆ। ਸਾਰੇ ਰਿਸ਼ਤੇਦਾਰ ਵੀ ਚਲੇ ਗਏ।
ਮਨਜੋਤ, ਤੁਸੀਂ ਫਿਕਰ ਨਾ ਕਰੋ, ਮੈਂ ਘੰਟੇ ਕੁ ਤੱਕ ਆਉਣਾ।
ਫਿਕਰ ਕਿਉਂ ਨਾ ਕਰੀਏ, ਹੁਣ ਤਾਂ ਸਭ ਕੁਝ ਤਬਾਹ ਹੋ ਗਿਆ।
ਮਨਜੋਤ, ਮੈਨੂੰ ਪਤਾ, ਮੈਂ ਸਮਝਦਾ ਘਰ ਦੇ ਹਾਲਾਤ।
ਹੁਣ ਤਾਂ ਪਰਿਵਾਰ ਨੂੰ ਬਸ ਤੁਹਾਡਾ ਹੀ ਸਹਾਰਾ ਹੈ। ਪਤਾ ਨਹੀਂ ਸਾਡੇ ਹੱਸਦੇ ਵਸਦੇ ਪਰਿਵਾਰ ਨੂੰ ਕਿਸ ਦੀ ਨਜ਼ਰ ਲੱਗ ਗਈ।
ਮਨਜੋਤ, ਮੰਮੀ ਦਾ ਖਿਆਲ ਰੱਖੀ, ਮੈਂ ਜਲਦੀ ਆਉਣਾ।
ਚੰਗਾ ਜੀ, ਛੇਤੀ ਆ ਜਾਣਾ। ਮੰਮੀ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਰਿਹਾ।
ਜਗਰੂਪ ਸਿੰਘ ਵਰਗੇ ਇਨਸਾਨ ਬਹੁਤ ਵਧੀਆ ਬੰਦੇ ਸੀ। ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਸਮਾਜ ਨੂੰ ਵੀ ਬਹੁਤ ਵੱਡਾ ਘਾਟਾ ਹੈ।
ਬਾਹਲਾ ਭਲਾ ਮਾਨਸ ਬੰਦਾ ਸੀ, ਹਰ ਇੱਕ ਦੇ ਕੰਮ ਆਉਣ ਵਾਲਾ ਸੀ।
ਜਗਰੂਪ ਨਾਲ ਤਾਂ ਸਾਡਾ ਭਰਾਵਾਂ ਵਰਗਾ ਪਿਆਰ ਸੀ, ਬਹੁਤ ਦੁੱਖ ਹੋਇਆ।
ਭਾਵੇਂ ਇਸ ਪਿੰਡ ਦਾ ਨਹੀਂ ਸੀ ਉਹ, ਪਰ ਸਾਰੇ ਪਿੰਡ ਨੂੰ ਆਪਣਾ ਹੀ ਸਮਝਦਾ ਸੀ। ਇਸ ਕਰਕੇ ਸਾਰੇ ਪਿੰਡ ਨੂੰ ਬਹੁਤ ਘਾਟਾ ਪਿਆ।
ਇਉਂ ਲੱਗਦਾ ਜਿਵੇਂ ਕੋਈ ਪਰਿਵਾਰ ਦੇ ਪਿੱਛੇ ਹੱਥ ਧੋ ਕੇ ਪੈ ਗਿਆ ਹੋਵੇ।
ਸਰਪੰਚ ਸਾਹਿਬ, ਮੈਂ ਤੇ ਚਾਹਣਾ ਇੱਥੋਂ ਸਾਰਾ ਕੁਝ ਵੇਚ ਵੱਟ ਕੇ ਚੰਡੀਗੜ੍ਹ ਸ਼ਿਫਟ ਕਰ ਲਈਏ। ਮੰਮੀ ਜੀ ਨਹੀਂ ਮੰਨਦੇ।
ਕਿਵੇਂ ਛੱਡ ਦਿਆਂ ਇਸ ਘਰ ਨੂੰ? ਇਸ ਘਰ ਨਾਲ ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ।
ਅੱਜ 10 ਦਿਨ ਹੋ ਗਏ ਪਾਪਾ ਜੀ ਨੂੰ, ਉਹਨਾਂ ਦੇ ਕਾਤਲਾਂ ਦਾ ਕੋਈ ਪਤਾ ਨਹੀਂ ਲੱਗਿਆ। ਇੱਕ ਵਾਰੀ ਮੇਰੇ ਸਾਹਮਣੇ ਆ ਜਾਣ, ਟੋਟੇ ਟੋਟੇ ਕਰ ਦਿਆਂਗੀ ਉਹਨਾਂ ਦੇ।
ਤੁਸੀਂ ਟੋਟੇ ਟੋਟੇ ਕਰਨ ਦੀ ਤਿਆਰੀ ਕਰੋ, ਕਾਤਲ ਤਾਂ ਲੱਭ ਗਿਆ।
ਡੀਐਸਪੀ ਸਾਹਿਬ, ਕਾਤਲ ਫੜ ਲਿਆ?
ਫੜਿਆ ਤਾਂ ਨਹੀਂ ਸਰਪੰਚ ਸਾਹਿਬ, ਅੱਜ ਫੜ ਜ਼ਰੂਰ ਲਵਾਂਗੇ।
ਕੀ ਕੀ ਡੀਐਸਪੀ ਸਾਹਿਬ?
ਕਈ ਵਾਰੀ ਅਸੀਂ ਬੁੱਕਲ ਦੇ ਸੱਪ ਨੂੰ ਹੀ ਦੁੱਧ ਪਿਲਾਉਂਦੇ ਰਹਿੰਦੇ ਆ, ਤੇ ਬੁੱਕਲ ਦੇ ਸੱਪ ਦਾ ਜਿਹੜਾ ਡੰਗ ਹੁੰਦਾ ਨਾ, ਉਹ ਸਭ ਤੋਂ ਖਤਰਨਾਕ ਹੁੰਦਾ ਹੈ।
ਕੌਣ ਬੁੱਕਲ ਦਾ ਸੱਪ ਥਾਣੇਦਾਰ ਸਾਹਿਬ? ਮੈਂ ਸਮਝੀ ਨਹੀਂ ਕੁਛ।
ਦੱਸਦੇ ਆ ਭੈਣ ਜੀ, ਸਬਰ ਕਰੋ। ਹਰੀ ਸਿੰਘ।
Yes sir.
ਘਰ ਦੀ ਤਲਾਸ਼ੀ ਲਓ।
ਠੀਕ ਹੈ ਜੀ।
ਥਾਣੇਦਾਰ ਸਾਹਿਬ, ਸਾਡੇ ਘਰ ਦੀ ਤਲਾਸ਼ੀ? ਤੁਹਾਡਾ ਦਿਮਾਗ ਤਾਂ ਠੀਕ ਹੈ? ਕੀ ਕਹਿ ਰਹੇ ਹੋ ਤੁਸੀਂ?
ਨਹੀਂ ਬੇਟਾ ਜੀ, ਕਈ ਵਾਰੀ ਅੰਨਾ ਵਿਸ਼ਵਾਸ ਤੇ ਅੰਨਾ ਪਿਆਰ ਆਪਣੇ ਪਰਾਏ ਦੀ ਪਰਖ ਨੂੰ ਭੁਲਾ ਦਿੰਦਾ ਹੈ।
ਮੈਨੂੰ ਕੁਝ ਸਮਝ ਨਹੀਂ ਆ ਰਿਹਾ, ਕੀ ਹੋ ਰਿਹਾ ਹੈ?
ਤੁਸੀਂ ਥੋੜਾ ਸਬਰ ਕਰੋ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹੋ ਜਾਣਾ ਹੈ।
ਡੀਐਸਪੀ ਸਾਹਿਬ, ਸਾਫ਼-ਸਾਫ਼ ਦੱਸੋ ਕੌਣ ਆ ਕਾਤਲ?
ਸਰਪੰਚ ਸਾਹਿਬ, ਜਗਰੂਪ ਸਿੰਘ ਦਾ, ਕਰਨੈਲ ਸਿੰਘ ਦਾ ਤੇ ਇਹਨਾਂ ਦੇ ਸੀਰੀ ਗੇਜੇ ਦਾ ਕਾਤਲ ਕੋਈ ਹੋਰ ਨਹੀਂ, ਤੁਹਾਡਾ ਜਵਾਈ ਪਰਮਵੀਰ ਹੈ।
ਪਰਮਵੀਰ?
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 ਤੁਸੀਂ ਕੀ ਕਹਿ ਰਹੇ ਹੋ ਥਾਣੇਦਾਰ ਸਾਹਿਬ? ਮੇਰਾ ਪਰਮਵੀਰ ਇਹੋ ਜਿਹਾ ਨਹੀਂ ਹੋ ਸਕਦਾ।
ਇਹਨਾਂ ਸਾਰਿਆਂ ਦਾ ਕਾਤਲ ਤੁਹਾਡਾ ਜਵਾਈ ਪਰਮਵੀਰ ਹੈ।
ਥਾਣੇਦਾਰ ਸਾਹਿਬ, ਤੁਹਾਡਾ ਦਿਮਾਗ ਤਾਂ ਠੀਕ ਹੈ? ਇਹ ਕਤਲ ਨਹੀਂ ਕਰ ਸਕਦੇ। ਦੱਸ ਪਰਮਵੀਰ, ਪਾਪਾ ਜੀ ਦਾ ਕਤਲ ਤੂੰ ਕੀਤਾ ਹੈ? ਪਰਮਵੀਰ, ਤੂੰ ਬੋਲਦਾ ਕਿਉਂ ਨਹੀਂ? ਬੋਲ ਹੁਣ, ਪਾਪਾ ਜੀ ਦਾ ਕਤਲ ਤੂੰ ਕੀਤਾ ਹੈ?
ਹਾਂ, ਮੈਂ ਕੀਤਾ ਕਤਲ ਸਾਰਿਆਂ ਦਾ, ਮੈਂ ਕੀਤਾ ਕਤਲ ਸਾਰਿਆਂ ਦਾ।
ਜਨਾਬ, ਆਹ ਪਿਸਤੌਲ ਤੇ ਆਹ ਕੱਪੜੇ ਮਿਲੇ ਐ ਤੇ ਖੂਨ ਦੇ ਦਾਗ ਵੀ ਹੈ ਵਿੱਚ।
ਮਨਜੋਤ, ਤੈਨੂੰ ਮੈਂ ਕਈ ਵਾਰੀ ਕਿਹਾ ਨਾ, ਮੇਰੇ ਬਗੈਰ ਪੁੱਛੇ ਤਾਂ ਟਰੰਕ ਨੂੰ ਹੱਥ ਨਹੀਂ ਲਾਉਣਾ ਇਸ ਨੂੰ।
ਮੈਨੂੰ ਤਾਂ ਹਰੀ ਸਿੰਘ ਉਸੇ ਦਿਨ ਹੀ ਸ਼ੱਕ ਹੋ ਗਿਆ ਸੀ ਜਿਹੜੇ ਦਿਨ ਪਰਮਵੀਰ ਨੇ ਆਪਣਾ ਪਿਛਲਾ ਪਿੰਡ ਦੱਸਣ ਤੋਂ ਮਨਾ ਕਰਤਾ ਸੀ।
ਕਿਉਂ ਕਿਉਂ ਕੀਤਾ ਤੂੰ ਇਹ ਸਭ ਕੁਝ? ਕਿਉਂ ਕੀਤਾ ਤੂੰ ਮੇਰੇ ਪਿਓ ਦਾ, ਮੇਰੇ ਤਾਏ ਦਾ ਕਤਲ? ਕਿਉਂ ਕੀਤਾ ਤੂੰ ਇਹ ਸਭ ਕੁਝ?
ਜੇ ਸੁਣ ਸਕਦੀ ਤਾਂ ਸੁਣ। ਸਾਡਾ ਪਿੰਡ ਵੀ ਦੌਲਤਪੁਰਾ ਸੀ, ਤੁਹਾਡਾ ਪਿੰਡ ਵੀ ਦੌਲਤਪੁਰਾ ਸੀ। ਘੁੱਗ ਵੱਸਦਾ ਪਰਿਵਾਰ ਸੀ ਸਾਡਾ। ਜਰਨੈਲ ਸਿੰਘ ਅਤੇ ਜਗਰੂਪ ਸਿੰਘ ਦੀ ਨਿਗਾਹ ਸਾਡੀ ਜ਼ਮੀਨ ਤੇ ਸੀ। ਮੇਰਾ ਬਾਪੂ ਉਹ ਜ਼ਮੀਨ ਕਿਸੇ ਵੀ ਕੀਮਤ ਤੇ ਨਹੀਂ ਵੇਚਣਾ ਚਾਹੁੰਦਾ ਸੀ। ਇੱਕ ਦਿਨ ਜਗਰੂਪ ਸਿੰਘ ਤੇ ਕਰਨੈਲ ਸਿੰਘ ਨੇ ਮੇਰੇ ਬਾਪੂ ਦਾ ਰਾਤ ਨੂੰ ਕਤਲ ਕਰਤਾ ਮੇਰੀਆਂ ਅੱਖਾਂ ਦੇ ਸਾਹਮਣੇ। ਮੈਂ ਆਪਣੀ ਜਾਨ ਆਟੇ ਵਾਲੀ ਡਰੰਮੀ 'ਚ ਵੜ ਕੇ ਬਚਾਈ ਲੁੱਕ ਕੇ। ਮਰੇ ਪਏ ਦਾ ਮੇਰੇ ਬਾਪੂ ਦਾ ਗੂਠਾ ਲਵਾ ਕੇ ਸਾਰੀ ਸਾਡੀ ਜ਼ਮੀਨ ਤੇ ਕਬਜ਼ਾ ਕਰ ਲਿਆ। ਮੈਂ ਉੱਥੋਂ ਭੱਜ ਕੇ ਚੰਡੀਗੜ੍ਹ ਚਲਾ ਗਿਆ, ਕਿਸੇ ਦੇ ਕੰਮ ਕਰਨ ਲੱਗ ਗਿਆ। ਬਹੁਤ ਭਲਾ ਮਾਨਸ ਪਰਿਵਾਰ ਸੀ ਉਹ, ਉਹਨਾਂ ਨੇ ਮੈਨੂੰ ਆਪਣੇ ਪੁੱਤਾਂ ਵਾਂਗ ਪਾਲਿਆ। ਜਿਵੇਂ ਜਿਵੇਂ ਮੈਂ ਜਵਾਨ ਹੁੰਦਾ ਗਿਆ, ਦੁਸ਼ਮਣੀ ਦੀ ਅੱਗ ਵੀ ਮੇਰੇ ਅੰਦਰ ਜਵਾਨ ਹੁੰਦੀ ਗਈ। ਕੋਈ ਟਾਈਮ ਬਾਅਦ ਮੈਨੂੰ ਪਤਾ ਲੱਗਿਆ ਜਰਨੈਲ ਸਿੰਘ ਅਤੇ ਕਰਨੈਲ ਸਿੰਘ ਸਾਰੀ ਜ਼ਮੀਨ ਜਾਇਦਾਦ ਵੇਚ ਵੱਟ ਕੇ ਕਿਰਾਈ ਵਾਲੇ ਪਿੰਡ ਵਿੱਚ ਬਹੁਤ ਹੀ ਭਲੇ ਮਾਨਸ ਬੰਦੇ ਬਣ ਕੇ ਰਹਿਣ ਲੱਗ ਪਏ।
ਅੱਛਾ, ਤੂੰ ਗੁਰਦਿਆਲ ਸਿੰਘ ਦਾ ਪੋਤਾ ਹੈ। ਜੇ ਬਦਲਾ ਹੀ ਲੈਣਾ ਸੀ ਤਾਂ ਸਾਡਾ ਜਵਾਈ ਬਣਨ ਦੀ ਕੀ ਲੋੜ ਸੀ ਤੈਨੂੰ?
ਬਦਲਾ ਤੇ ਮੈਂ ਕਿਤੇ ਵੀ ਲੈ ਸਕਦਾ ਸੀ ਇਹਨਾਂ ਨੂੰ ਮਾਰ ਕੇ, ਪਰ ਮੇਰੀ ਨਿਗਾਹ ਉਹ ਜ਼ਮੀਨ ਤੇ ਵੀ ਸੀ ਜਿਹੜੀ ਤੁਸੀਂ ਧੱਕੇ ਨਾਲ ਮੇਰੇ ਬਾਪੂ ਦੇ ਮਰੇ ਪਏ ਦਾ ਗੂਠਾ ਲਵਾ ਕੇ ਲਈ। ਮੈਂ ਜ਼ਮੀਨ ਵੀ ਆਪਣੇ ਨਾਲ ਲਵਾਂ, ਇਸ ਲਈ ਮੈਂ ਮਨਜੋਤ ਨੂੰ ਆਪਣੇ ਪਿਆਰ ਵਿੱਚ ਫਸਾ ਕੇ ਇਸ ਘਰ ਦਾ ਜਵਾਈ ਬਣਿਆ ਤਾਂ ਉਹ ਜ਼ਮੀਨ ਵੀ ਮੈਨੂੰ ਵਾਪਸ ਮਿਲ ਸਕੇ, ਉਹ ਜ਼ਮੀਨ ਵੀ ਮੈਨੂੰ ਵਾਪਸ ਮਿਲ ਸਕੇ, ਉਹ ਜ਼ਮੀਨ ਵੀ ਮੈਨੂੰ ਵਾਪਸ ਮਿਲ ਸਕੇ।
ਮੈਂ ਮੰਨਦਾ ਉਹਨਾਂ ਦੋਵਾਂ ਨਾਲ ਤੇਰੀ ਦੁਸ਼ਮਣੀ ਸੀ, ਪਰ ਤੂੰ ਗੇਜੇ ਨੂੰ ਕਿਉਂ ਮਾਰਿਆ?
ਡੀਐਸਪੀ ਸਾਹਿਬ, ਮੈਂ ਗੇਜੇ ਨੂੰ ਮਾਰਨਾ ਨਹੀਂ ਚਾਹੁੰਦਾ। ਉਹਨੇ ਮੇਰੇ ਸਹੁਰਾ ਸਾਹਿਬ ਦਾ ਕਤਲ ਕਰਦਿਆਂ ਮੈਨੂੰ ਦੇਖ ਲਿਆ ਸੀ, ਜਿਸ ਕਰਕੇ ਮੇਰੀ ਮਜਬੂਰੀ ਬਣ ਗਈ। ਮਾਰਨਾ ਤਾਂ ਮੈਂ ਇਹਨਾਂ ਨੂੰ ਵੀ ਚਾਹੁੰਦਾ ਸੀ, ਪਰ ਮੇਰੇ ਬਾਪੂ ਨੇ ਕਿਹਾ ਸੀ ਔਰਤ ਦੇ ਹੱਥ ਚੁੱਕਣਾ ਮਰਦ ਦਾ ਕੰਮ ਨਹੀਂ।
ਪਰਮਵੀਰ, ਹੁਣ ਬਾਕੀ ਦੀ ਜ਼ਿੰਦਗੀ ਸਲਾਖਾਂ ਪਿੱਛੇ ਕੱਟੇਗਾ। ਕਰ ਲਓ ਗ੍ਰਿਫਤਾਰ ਇਹਨੂੰ।
ਮੈਨੂੰ ਕੋਈ ਗਮ ਨਹੀਂ ਡੀਐਸਪੀ ਸਾਹਿਬ, ਮੇਰੇ ਮਰੇ ਬੇਬੇ ਬਾਪੂ ਦੀ ਆਤਮਾ ਨੂੰ ਸ਼ਾਂਤੀ ਮਿਲ ਗਈ ਹੋਣੀ ਆ। ਮੈਨੂੰ ਕੋਈ ਗਮ ਨਹੀਂ ਡੀਐਸਪੀ ਸਾਹਿਬ।
ਬੋਲ, ਬਿਠਾ ਵੀ ਇਹਨੂੰ, ਚੱਲ।